ਸਤਿ ਸ਼੍ਰੀ ਅਕਾਲ ਦੋਸਤੋ, welcome to my YouTube channel. ਤੇ ਅੱਜ ਦਿਖਾਉਣੇ ਆ ਜੀ ਬਠਿੰਡਾ 'ਚ ਕਿੰਨੀ ਬਾਰਿਸ਼ ਆ ਤੇ ਸਾਰੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲ ਚੁੱਕੀ ਆ ਤੇ ਸਾਰੇ ਜਾਣੇ ਬੱਚਿਆਂ ਨੂੰ ਤੋਰ ਕੇ ਫ੍ਰੀ ਹੋ ਚੁੱਕੇ ਆ ਤੇ ਹੁਣ ਬਾਰਿਸ਼ ਦਾ ਆਨੰਦ ਲੈ ਰਹੇ ਆ। ਤੇ ਨਾਲ ਬਾਰਿਸ਼ ਤਾਂ ਬਾਰਿਸ਼ ਆ, ਚਲੋ ਬਾਰਿਸ਼ ਨੇ ਤਾਂ ਨਹੀਂ ਆ, ਪਰ ਜਿਹੜਾ ਇਹ ਝੱਖੜ ਹੈ ਨਾ, ਬਹੁਤ ਹੀ ਜ਼ਿਆਦਾ ਤੇਜ਼ ਆ। ਕਿੱਦਾਂ ਦੇਖੋ ਦਰਖਤ ਝੂਮ ਰਹੇ ਆ ਤੇ ਪਾਣੀ ਵੀ ਜਿਹੜਾ ਇਕੱਠਾ ਹੋਣਾ ਸ਼ੁਰੂ ਹੋ ਗਿਆ। ਬਾਰਿਸ਼ ਹੈ ਹੀ ਬਹੁਤ ਜ਼ਿਆਦਾ ਸੀ ਤੇ ਗਰਮੀ ਤੋਂ ਤਾਂ ਰਾਹਤ ਮਿਲੂਗੀ। ਤੇ ਆਪਾਂ ਚੱਲੇ ਆਂ ਜੀ ਅੱਜ ਬਾਹਰ ਬਠਿੰਡੇ ਬਾਜ਼ਾਰ ਦੇ ਵਿੱਚ ਤੇ ਤੁਹਾਨੂੰ ਦਿਖਾਵਾਂਗੇ ਉੱਥੋਂ ਦਾ ਹਾਲ। ਜਲ ਥਲ ਜਲ ਥਲ ਬਠਿੰਡਾ ਹੋ ਗਿਆ।